ਇਹ ਸਾਡੇ ਕੋਲ ਮਤਲਬ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ, ਕ੍ਰਿਸ਼ਨ ਚੰਦ ਪੁੱਤਰ ਖਜ਼ਾਨ ਚੰਦ, ਵਾਸੀ ਬਲਦੇਵ ਨਗਰ ਮੋਰਿੰਡਾ, ਜ਼ਿਲ੍ਹਾ ਰੂਪਨਗਰ, ਜਿਹੜਾ ਕਿ ਇੱਥੇ ਨਿਗਾਮੇ ਕੱਪੜੇ ਦੀ ਦੁਕਾਨ ਕਰਦਾ ਹੈ, ਅਤੇ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਇੱਕ ਲੜਕੀ ਲੜਕੀ ਸੀ ਜਿਹੜੀ ਉਹਦੀ ਦੁਕਾਨ 'ਤੇ ਆਈ, ਕੱਪੜੇ ਲੈ ਕੇ ਗਈ ਸੀ। ਕੱਪੜੇ ਲਿਜਾ ਕੇ ਉਹਨੇ 25,000 ਦੇ ਕੱਪੜੇ ਲੈ ਕੇ ਗਈ ਸੀ ਅਤੇ ਜਿਹਦੇ ਵਿੱਚੋਂ 5,000 ਰੁਪਇਆ ਦੇ ਗਈ ਸੀ, 20,000 ਰੁਪਇਆ ਉਹਨੂੰ ਦਿੱਤਾ ਨਹੀਂ ਸੀ। ਉਹਨੇ ਦੋ ਤਿੰਨ ਵਾਰ ਲੜਕੀ ਨੇ ਆਪਣੇ ਘਰੇ ਬੁਲਾ ਲਿਆ ਸੀ ਕ੍ਰਿਸ਼ਨ ਚੰਦ ਨੂੰ ਵੀ ਤੁਸੀਂ ਵੀ ਮੋਰਿੰਡੇ ਦੇ ਰਹਿਣ ਵਾਲੇ ਹੋ, ਵੀ ਸਾਡਾ ਮਤਲਬ ਮੈਂ ਬਿਮਾਰ ਹਾਂ, ਮੇਰੇ ਤੋਂ ਜਾਂਦੇ ਜਾਂਦੇ ਪੈਸੇ ਫੜ ਲੈ ਜਾਓ। ਅਤੇ ਉਹ ਕ੍ਰਿਸ਼ਨ ਚੰਦ ਉਹਦੇ ਤੋਂ ਪੈਸੇ ਫੜਨ ਚਲਾ ਗਿਆ। ਪੈਸੇ ਜਦੋਂ ਫੜਨ ਗਿਆ, ਉਹਨਾਂ ਨੇ ਉਸਦੀ ਲੜਕੀ ਨੇ ਅਤੇ ਲੜਕੇ ਦੇ ਘਰ ਵਾਲੇ ਨੇ ਅਤੇ ਜਿਹੜਾ ਉਹਦਾ ਘਰ ਵਾਲਾ ਸਰ, ਇਹਨਾਂ ਦੋਨਾਂ ਨੇ ਉਸ ਵਿਅਕਤੀ ਨੂੰ ਫੜ ਲਿਆ ਅਤੇ ਉਹਦੇ ਕੱਪੜੇ ਉਤਰਵਾ ਕੇ, ਦੋ ਵਿਅਕਤੀ ਇਹਨਾਂ ਦੇ ਨਾਲ ਹੋਰ ਸੀਗੇ ਜੀ, ਅਤੇ ਇਹਨਾਂ ਨੇ ਚਾਰਾਂ ਨੇ ਉਸ ਵਿਅਕਤੀ ਦੇ ਕੱਪੜੇ ਉਤਾਰ ਕੇ ਉਹਦੀਆਂ ਨਗਨ ਤਸਵੀਰਾਂ ਖਿੱਚ ਲਈਆਂ ਅਤੇ ਉਸ ਨੂੰ ਡਰਾ ਕੇ ਬਲੈਕਮੇਲ ਕਰਨ ਲੱਗ ਗਏ ਅਤੇ ਉਸ ਤੋਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਗਏ। ਉਹਦੇ ਤੋਂ 2 ਲੱਖ ਰੁਪਇਆ ਮੰਗਣ ਲੱਗ ਪਏ। ਕਹਿੰਦੇ ਨਹੀਂ ਤਾਂ ਅਸੀਂ ਤੇਰੀ ਇਹ ਵੀਡੀਓ ਬਣਾ ਕੇ ਨੈੱਟ 'ਤੇ ਪਾ ਦਾਂਗੇ, ਨਹੀਂ ਤਾਂ ਸਾਨੂੰ 2 ਲੱਖ ਰੁਪਏ ਦੇ। ਜਿਸ 'ਤੇ ਰਿਗਾਰਡਿੰਗ ਉਹਨੇ ਸਾਨੂੰ ਸਟੇਟਮੈਂਟ ਲਿਖਾਈ। ਅਸੀਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 47 ਮਿਤੀ 20/5/24 ਅੰਡਰ ਸੈਕਸ਼ਨ 365, 342, 383, 386, 387 IPC ਦਰਜ ਰਜਿਸਟਰ ਕੀਤਾ ਜੀ। ਰਜਿਸਟਰ ਕਰਕੇ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ, ਦੋ ਦੋਸ਼ੀਆਂ ਨੂੰ, ਅਤੇ ਜਿਹੜੇ ਦੋ ਦੋਸ਼ੀ ਨਾਮਲੂਮ ਦੋਸ਼ੀ ਸੀਗੇ ਉਹਨਾਂ ਦੇ ਵਿੱਚ ਉਹ ਅਸੀਂ ਐਜ਼ ਏ ਅਕਿਊਜ਼ਡ ਨੇ ਲਵ ਮੈਰਿਜ ਕਰਵਾਈ ਹੋਈ ਆ, ਜਿਹੜਾ ਬਟਵਾਲੇ ਦਾ ਲੜਕਾ ਹੈ। ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆ। ਇਹ ਸਾਡੇ ਕੋਲ ਉਹਨਾਂ ਦਾ 4 ਦਿਨ ਦਾ ਰਿਮਾਂਡ ਹਾਸਲ ਹੋਇਆ ਜੀ। ਉਹਨੇ ਨਾ ਜੀ 2 ਲੱਖ ਤੋਂ ਪਹਿਲਾਂ ਉਹਦੀ ਦੁਕਾਨ ਤੋਂ ਆ ਕੇ 10,000 ਰੁਪਇਆ ਇੱਕ ਵਾਰ ਲੈ ਕੇ ਗਏ ਨੇ ਅਤੇ ਉਹ ਕਹਿੰਦੇ ਵੀ ਸਾਡੇ ਕੋਲੋਂ ਤੁਰੰਤ ਹੁਣੇ ਪੈਸੇ ਦੇ। ਉਹ ਕਹਿੰਦੇ ਮੇਰੇ ਅਕਾਊਂਟ 'ਚ ਪਏ ਨੇ, ਅਤੇ ਜਦੋਂ ਉਹਦੇ ਅਕਾਊਂਟ 'ਚੋਂ ਉਹ ਕਹਿੰਦੇ ਸਾਨੂੰ ਗੂਗਲ ਟ੍ਰਾਂਸਫਰ ਕਰ ਦੇ। ਉਹ ਗੂਗਲ ਟ੍ਰਾਂਸਫਰ ਕੀਤਾ, 2000 ਤੋਂ ਵੱਧ ਨਹੀਂ ਹੋਏ। ਉਹ 2000 ਰੁਪਇਆ ਗੂਗਲ ਟ੍ਰਾਂਸਫਰ ਕਰਤਾ ਅਤੇ ਉਸ ਤੋਂ ਵੱਧ ਹੋਏ ਨਹੀਂ ਸੀ। ਉਹ ਕਹਿੰਦੇ ਵੀ ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ ਜਾਂ ਮੈਂ ਤੁਹਾਨੂੰ, ਤੁਸੀਂ ਦੁਬਾਰਾ ਆ ਜਾਓ, ਮੈਂ ਤੁਹਾਨੂੰ ਦੁਬਾਰਾ ਦੇ ਦੂੰਗਾ। ਕ੍ਰਿਸ਼ਨ ਚੰਦ ਉਹ ਸੀ ਜਿਹੜਾ ਕੋਈ ਉਹਦਾ ਮੋਬਾਈਲ ਸੀਗਾ, ਉਹਦੇ ਵਿੱਚੋਂ ਸਾਰਾ ਰਿਕਾਰਡ ਹੈਗਾ ਅਤੇ ਜੋ ਉਹਨੇ ਸਾਨੂੰ ਸ਼ਿਕਾਇਤਕਰਤਾ ਨੇ ਮੋਬਾਈਲ ਪੇਸ਼ ਕੀਤਾ, ਉਹਦੇ 'ਚ ਉਹਨਾਂ ਦੀਆਂ ਰਿਕਾਰਡਿੰਗਾਂ ਆ ਗਈਆਂ। ਉਹਨਾਂ ਨੇ ਐਡਮਿਟ ਕਰ ਲਿਆ, ਉਹਨਾਂ ਸਾਡੇ ਕੋਲ ਕਨਫੈਸ ਕੀਤਾ ਵੀ ਇਹ ਜਿਹੜੀਆਂ ਅਸੀਂ ਇਹਨੂੰ ਧਮਕੀਆਂ ਦਿੰਦੇ ਸੀ, ਇਹ ਤੋਂ ਪੈਸੇ ਠੱਗਣਾ ਚਾਹੁੰਦੇ ਸੀਗੇ। ਉਹ ਕਹਿੰਦੇ ਅਸੀਂ ਆਪਣੇ ਫੋਨ ਤੋਂ ਇਹਨੂੰ ਕਾਲ ਰਿਕਾਰਡ ਕੀਤੀਆਂ ਅਤੇ ਅਸੀਂ ਜਿਹੜਾ ਹੈਗਾ ਦੋਸ਼ੀ ਸੁਰਜੀਤ ਸਿੰਘ ਫੜਿਆ। ਸੁਰਜੀਤ ਸਿੰਘ ਦੇ ਮੋਬਾਈਲ ਤੋਂ ਇਹਦੇ ਫੋਨ 'ਤੇ ਜਿਹੜੀਆਂ ਸਾਨੂੰ ਰਿਕਾਰਡਿੰਗਾਂ ਪੇਸ਼ ਕੀਤੀਆਂ, ਇਹਦੇ ਫੋਨ 'ਤੇ ਕਾਲਾਂ ਕੀਤੀਆਂ ਗਈਆਂ।